ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਰੋ ਸਿਆਪਾ ਹਾਏ ਹਾਏ। ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ। ਹਾਏ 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 ਹਾਏ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ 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 ਭੀਮ। ਜੈ ਭੀਮ, ਜੈ ਭੀਮ। ਜੈ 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 ਭੀਮ। ਜੈ ਭੀਮ, ਜੈ ਭੀਮ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ।
ਇਹਨਾਂ ਚੋਰਾਂ ਨੂੰ ਬੰਦ ਕਰੋ। ਬੰਦ ਕਰੋ, ਬੰਦ ਕਰੋ। मनीष जी, तुम आगे बढ़ो, हम तुम्हारे साथ हैं। ਮੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। जो हमसे टकराएगा,
चूर चूर हो जाएगा।
जो हमसे टकराएगा,
चूर चूर हो जाएगा।
जो हमसे टकराएगा,
चूर हो जाएगा।
जो हमसे टकराएगा, हो जाएगा, जो हमसे टकराएगा चूर चूर हो जाएगा।
चूर चूर। ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਡਾਕਟਰ ਅਨਮੋਲ ਰਤਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ!
ਨਹੀਂ ਚਲੇਗੀ, ਨਹੀਂ ਚਲੇਗੀ!
ਇਹਨਾਂ ਚੋਰਾਂ ਨੂੰ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਇਹਨਾਂ ਚੋਰਾਂ ਨੂੰ ਬੰਦ ਕਰੋ!
ਬੰਦ ਕਰੋ, ਬੰਦ ਕਰੋ!
ਅਸੀਂ ਬਸ ਆਪਾਂ ਇੰਨਾ ਕੁ ਚਾਹੁੰਦੇ ਹਾਂ ਕਿ ਜਿਹਨੇ ਜਵਾਬ ਦੇਣਾ ਡਾਕਟਰ ਨੇ, ਉਹ ਡਾਕਟਰ ਆਣ ਕੇ ਗੱਲ ਕਰੇ ਪਰਿਵਾਰ ਨਾਲ। ਡਾਕਟਰ ਭੱਜ ਗਏ। ਜਦੋਂ ਧਮਕੀਆਂ ਲੱਗੀਆਂ ਉਹਨਾਂ ਪਰਿਵਾਰ ਨੂੰ ਅੰਦਰ ਬਹਾ ਕੇ, ਉਦੋਂ ਆਪਾਂ ਡਾਕਟਰ ਨੂੰ ਆਣ ਕੇ ਦਬਕੇ ਕਿਉਂ ਨਾ ਮਾਰੇ? ਅਟਰੋਸਿਟੀ ਆ। ਪਰ ਮੇਰੀ ਗੱਲ ਸੁਣੋ, ਉਹਦਾ ਪਰਿਵਾਰ ਕਿਉਂ ਨਹੀਂ ਖਲੋਈ? ਉਹ ਦੋ ਬੰਦੇ ਖਿਲਾਰ ਕੇ ਬਾਹਰ ਧਮਕੀਆਂ ਲਵਾਵੇ, ਇਹ ਕਿੱਥੋਂ ਦਾ ਨੋਰਮਸ ਹੈਗਾ? ਉਸ ਤੋਂ ਪਹਿਲਾਂ ਸਾਨੂੰ ਕੋਈ ਥੋੜੀ ਪਤਾ ਸੀ ਕਿ ਉਹਨੇ ਸਾਨੂੰ ਧਮਕੀਆਂ ਲਾਉਣੀਆਂ। ਤੁਹਾਡੇ ਕੋਲ ਆਉਂਦੇ ਪਹਿਲਾਂ ਅਸੀਂ ਕੋਈ ਪੰਡਤ ਥੋੜੀ ਹੈਗੇ ਜਾਂ ਆਪਾਂ ਕੋਈ ਉਹ ਥੋੜੀ ਹੈ ਕਿ ਜਿਹੜੇ ਭਵਿੱਖਬਾਣੀ ਕਰ ਦਾਂਗੇ। ਸਾਨੂੰ ਬਸ ਇੰਨੀ ਕੁ ਬੇਨਤੀ ਆ ਕਿ ਪਰਿਵਾਰ ਨੂੰ ਡੀਲ ਕਰੇ ਆਣ ਕੇ ਡਾਕਟਰ, ਭਲੇ ਸਹੀ ਕਿੱਥੇ ਆ?
ਭਾਈ ਚਾਰ ਪਹਿਲਾਂ ਗੇਟ ਤੇ ਬੁਲਾ ਲਿਆ ਆਪਾਂ ਡਾਕਟਰ ਨੂੰ, ਜੇ ਨਹੀਂ ਕਿਸੇ ਬੰਨੇ ਆਉਂਦਾ ਡਾਕਟਰ।
ਅਸੀਂ ਕੋਈ ਮਨਸ਼ਾ ਨਹੀਂ ਹੈਗੀ। ਬੇਨਤੀ ਰੱਖੋ ਤੁਸੀਂ।
ਫਿਰ ਤੁਸੀਂ ਤੁਹਾਡਾ ਕਰਨਾ ਬਣਦਾ ਵੀ ਉਹ ਤੁਸੀਂ ਕਰ ਵੀ ਸਕਦੇ ਪਰ ਆਪਾਂ ਪਹਿਲਾਂ ਤਾਂ ਨਾ
ਦੇਖੋ, ਤੁਹਾਡਾ ਕੰਮ ਹੈਗਾ ਲਾਅ ਐਂਡ ਆਰਡਰ।
ਮੈਂ ਉਹੀ ਕਹਿ ਰਿਹਾ ਮੈਂ।
ਅਸੀਂ ਤੁਹਾਡਾ ਲਾਅ ਐਂਡ ਆਰਡਰ 'ਚ ਕੋਈ ਬਖੇੜਾ ਨਹੀਂ ਕਰਾਂਗੇ ਅਸੀਂ।
ਆਓ, ਇੱਧਰ ਆਓ।
ਕਰੀ। ਹਾਂਜੀ ਨੀਤੂ ਜੀ, ਅੱਜ ਕੀ ਗੱਲਬਾਤ ਹੋਈ ਹੈ ਜਿਹੜਾ ਤੁਸੀਂ ਇੱਥੇ ਰੋਡ ਤੇ ਬੈਠੇ ਹੋਏ ਹੋ?
ਜੈ ਭੀਮ, ਜੈ ਸੰਵਿਧਾਨ ਸਾਰਿਆਂ ਨੂੰ। ਅੱਜ ਡਾਕਟਰ ਦੇ ਵੱਲੋਂ ਇੱਕ ਨੈਗਲੀਜੈਂਸ ਕੀਤੀ ਗਈ। ਇੱਕ ਸਾਡੇ ਸਮਾਜ ਦਾ ਪਰਿਵਾਰ ਆ ਜੋ ਕਿ ਰੋਜ਼ ਹੀ ਮਿਹਨਤ ਮਜ਼ਦੂਰੀ ਕਰਕੇ ਬੋਰੀਆਂ ਚੁੱਕ ਕੇ ਆਪਣਾ ਪੇਟ ਪਾਲਦਾ ਆ। ਮਿਹਨਤ ਦੀ ਵਜ੍ਹਾ ਦੇ ਨਾਲ ਕਿਤੇ ਲਿਗਾਮੈਂਟ 'ਚ ਦਿੱਕਤ ਆ ਗਈ ਗੋਡੇ ਦੇ ਵਿੱਚ। ਡਾਕਟਰਾਂ ਨਾਲ ਕੰਸਲਟ ਕੀਤਾ, ਨਵਪ੍ਰੀਤ ਦੇ ਵਿੱਚ ਆਪਰੇਸ਼ਨ ਹੋਇਆ ਤੇ ਇਸ ਡਾਕਟਰ, ਕੀ ਨਾਮ ਇਹਦਾ?
ਅਨਮੋਲ।
ਅਨਮੋਲ ਰਤਨ ਡਾਕਟਰ ਨੇ ਉਹਦਾ ਆਪਰੇਟ ਕੀਤਾ। ਡਾਕਟਰ ਕਹਿੰਦਾ ਕਿ ਮੈਂ 4000 ਰੁਪਇਆ ਫੀਸ ਲਈ ਆ, ਲੇਕਿਨ ਤੂੰ 4000 ਰੁਪਇਆ ਜਿਹੜੀ ਫੀਸ ਲਈ, ਉਹਦਾ ਗੋਡਾ ਖਰਾਬ ਕਰਨ ਦੀ ਲਈ ਸੀ। ਜੇ ਤੇਰੇ ਕੋਲ ਨਹੀਂ ਠੀਕ ਹੋਣਾ ਸੀ ਤੇ ਭਾਈ ਸਾਹਿਬ ਤੁਸੀਂ ਹੋਰ ਕਿਸੇ ਡਾਕਟਰ ਨਾਲ ਕੰਸਲਟ ਕਰਵਾਉਂਦੇ, ਲੇਕਿਨ ਤੁਸੀਂ ਗਰੀਬ ਹੋਣ ਦੀ ਵਜ੍ਹਾ ਦੇ ਨਾਲ ਤੁਸੀਂ ਕਿਹਾ ਕਿ ਚਲੋ ਜੀ, ਮੇਰਾ ਅੰਡਰ ਟ੍ਰਾਇਲ ਕੋਈ ਟ੍ਰੇਨਿੰਗ ਕਰ ਲੈਣਾ, ਇਹਦੇ ਉੱਤੇ ਠੀਕ ਹੋ ਗਿਆ ਤੇ ਠੀਕ ਆ, ਨਹੀਂ ਤੇ ਇਹਨਾਂ ਪਰਿਵਾਰਾਂ ਨੇ ਕਿੱਥੇ ਰੋਲਾ ਪਾਣਾ। ਲੇਕਿਨ ਜਦੋਂ ਪਰਿਵਾਰ ਸੱਤਵੇਂ ਮਹੀਨੇ ਆਪਰੇਸ਼ਨ ਕਰਾਉਂਦਾ ਹੈ, ਉਹ ਅੱਜ ਦੀ ਡੇਟ ਤੱਕ ਆ ਚੌਥਾ ਮਹੀਨਾ ਹੋ ਗਿਆ ਦੂਸਰੇ ਸਾਲ ਦਾ, ਅਗਲੇ ਸਾਲ ਦਾ, ਤੇ ਉਹ ਹਜੇ ਤੱਕ ਉਹਦੀ ਲੱਤ ਬੈਂਡ ਵੀ ਨਹੀਂ ਹੋ ਰਹੀ, ਚੱਲ ਵੀ ਨਹੀਂ ਪਾ ਰਿਹਾ। ਜੋ ਫਿਜ਼ੀਕਲ ਐਕਟੀਵਿਟੀਜ਼ ਹੁੰਦੀਆਂ ਜਿਹੜੀਆਂ ਸਰੀਰ ਦੀਆਂ, ਉਹ ਵੀ ਉਹ ਬੜੀ ਮੁਸ਼ਕਲ ਨਾਲ ਕਰ ਪਾ ਰਿਹਾ। ਤੇ ਤੁਸੀਂ ਸੋਚ ਸਕਦੇ ਹੋ ਕਿ ਉਹ ਜਿਹੜਾ ਹੁਣ ਮਿਹਨਤ ਮਜ਼ਦੂਰੀ ਉਹ ਕਿਸ ਤਰ੍ਹਾਂ ਕਰੇਗਾ? ਉਹ ਜਿਹੜਾ 550, 400 ਰੁਪਈਆ ਦਿਹਾੜੀ ਲੈਂਦਾ ਸੀ, ਉਹ ਦਿਹਾੜੀ ਕਿਸ ਤਰ੍ਹਾਂ ਉਹਦੇ ਘਰ ਆਊਗੀ? ਡਾਕਟਰ ਸਾਹਿਬ ਨੇ ਤੇ ਆਪਣਾ ਆਪਰੇਸ਼ਨ ਕਰਕੇ 4000 ਰੁਪਏ ਫੀਸ ਲੈ ਲਈ, ਲੇਕਿਨ ਉਹਨੂੰ ਪੂਰੇ ਉਮਰ ਲਈ ਬੰਦੀ ਕਰ ਦਿੱਤਾ। ਮਸਲਾ ਇੰਨਾ ਕੁ ਸੀ, ਲੇਕਿਨ ਡਾਕਟਰ ਕੀ ਕਰ ਰਿਹਾ ਕਿ ਡਾਕਟਰ ਕਹਿੰਦਾ ਕਿ ਮੈਂ ਨਹੀਂ ਜਾਣਦਾ, ਤੁਸੀਂ ਨਵਪ੍ਰੀਤ ਨਾਲ ਗੱਲ ਕਰੋ। ਇੰਨੀ ਕੁ ਨੌਨਸੈਂਸ ਗੱਲ ਡਾਕਟਰ ਨੇ ਕੀਤੀ ਕਿ ਜਦੋਂ ਉਹਨਾਂ ਦਾ ਪਰਿਵਾਰ ਆਣ ਕੇ ਇਹਨਾਂ ਨਾਲ ਗੱਲ ਕਰਦਾ ਆ, ਸ਼ਹਿਰ ਦੇ ਵਿੱਚੋਂ ਕਈ ਲੋਕਾਂ ਦੇ ਫੋਨ ਕਰਵਾਤੇ, ਕਈ ਵਿੱਚੋਂ ਕਈ ਗੈਂਗਸਟਰਾਂ ਦੇ ਵੀ ਫੋਨ ਆਏ ਤੇ ਕਈ ਇਹੋ ਜਿਹੇ ਲੀਡਰਸ ਦੇ ਵੀ ਫੋਨ ਆਏ, ਕਈ ਸਮਾਜਿਕ ਸਾਡੇ ਲੋਕਾਂ ਦੇ ਵੀ ਫੋਨ ਆਏ ਜਿਨ੍ਹਾਂ ਨੂੰ ਪਤਾ ਵੀ ਹੈ ਕਿ ਸਮਾਜ ਦਾ ਦਰਦ ਕੀ ਹੈਗਾ, ਕਿ 550 ਦਿਹਾੜੀ ਦੇ ਉੱਤੇ ਆਪਾਂ ਕਿਸ ਤਰ੍ਹਾਂ ਕਮਾਈ ਕਰਦੇ ਹਾਂ, ਲੇਕਿਨ ਉਹ ਵੀ ਜੇ ਲੱਤ ਤੋਂ ਬੱਜੀ ਹੋ ਜੇ ਤੇ ਵਿਚਾਰਾ ਦਿਹਾੜੀ ਕਿਸ ਤਰ੍ਹਾਂ ਲਗਾਏਗਾ? ਬੜਾ ਵੱਡਾ ਇਸ਼ੂ ਹੈਗਾ ਸਮਾਜ ਲਈ। ਮੇਰੀ ਬੇਨਤੀ ਆ ਸਰਕਾਰ ਨੂੰ ਕਿ ਇਹਦੇ ਬਾਰੇ ਸੋਚਿਆ ਜਾਵੇ, ਜਿਹੜਾ ਮਜ਼ਦੂਰ ਵਰਗ ਹੈਗਾ ਤੇ ਉਹਨਾਂ ਦੀ ਕਿਤੇ ਮੈਡੀਕਲ ਸੁਵਿਧਾਵਾਂ ਸਹੀ ਕੀਤੀਆਂ ਜਾਣ। ਤੁਸੀਂ ਬੋਰਡਾਂ ਦੇ ਉੱਤੇ ਨਾ ਦੱਸੋ ਕਿ ਸਾਡੀਆਂ ਮੈਡੀਕਲ ਸੁਵਿਧਾਵਾਂ ਸਹੀ ਹੈ, ਲੇਕਿਨ ਤੁਹਾਨੂੰ ਆਪ ਉੱਥੇ ਜਾ ਕੇ ਕੰਮ ਕਰਨਾ ਪੈਣਾ, ਆਪ ਮੈਡੀਕਲ ਸੁਵਿਧਾਵਾਂ ਤੁਹਾਨੂੰ ਦੇਖਣੀਆਂ ਪੈਣੀਆਂ। ਉਸ ਤੋਂ ਬਾਅਦ ਤੁਹਾਨੂੰ ਆਪ ਜਾਂਚਣਾ ਪੈਣਾ ਕਿ ਜਿਹੜੀਆਂ ਹੋਸਪਿਟਲ 'ਚ ਦਿੱਤੀਆਂ ਹੋਈਆਂ ਫੈਸਿਲਿਟੀਆਂ ਜਾਂ ਪ੍ਰਾਈਵੇਟ ਡਾਕਟਰਸ ਹੈਗੇ ਆ, ਉਹ ਕਿਤੇ ਮਰੀਜ਼ਾਂ ਦੇ ਨਾਲ ਹੇਅਰ ਐਂਡ there ਨਹੀਂ ਕਰ ਰਹੇ, ਨੈਗਲੀਜੈਂਸ ਤੇ ਨਹੀਂ ਵਰਤ ਲਏ। ਉਹ ਨੈਗਲੀਜੈਂਸ ਦੀ ਵਜ੍ਹਾ ਜਿਹੜੀ ਹੁੰਦੀ ਆ ਕਿ ਉਸ ਨੂੰ ਸਰੀਰ ਦੇ ਵਿੱਚੋਂ ਬੱਜੀ ਬਣਾ ਦਿੱਤਾ ਜਾਂਦਾ। ਇਹ ਦਿੱਕਤ ਹੈਗੀ ਆ ਜੀ।
ਡਾਕਟਰ ਵੱਲੋਂ ਕੋਈ ਭਰੋਸਾ ਦਵਾਇਆ ਗਿਆ ਕੁਛ?
ਦੇਖੋ ਜੀ, ਡਾਕਟਰ ਤਾਂ ਭੱਜ ਹੀ ਗਿਆ। ਜਦੋਂ ਡਾਕਟਰ ਨੇ ਸਾਨੂੰ ਦੱਸਿਆ ਕਿ ਪਰਿਵਾਰ ਦਾ ਕਹਿਣਾ ਕਿ 55,000 ਰੁਪਇਆ ਆਪਾਂ ਦਿੱਤਾ ਇਹਨਾਂ ਨੂੰ, ਪੇਮੈਂਟ ਕੀਤੀ, ਲੇਕਿਨ ਡਾਕਟਰ ਕਹਿੰਦਾ ਮੈਂ 35,000 ਰੁਪਏ ਤੱਕ ਇਹਨਾਂ ਨੂੰ ਬਿੱਲ ਦਿੱਤੇ ਗਏ। ਪਹਿਲੀ ਗੱਲ ਤਾਂ ਇਹ 'ਚ ਵੀ ਨੈਕਸਿਸ ਹੈਗਾ ਕਿ ਤੁਸੀਂ ਪੇਮੈਂਟ ਪੇਸ਼ੈਂਟ ਕੋ ਕਈ ਲੈਂਦੇ ਹੋ ਤੇ ਤੁਸੀਂ ਪੇਸ਼ੈਂਟ ਨੂੰ ਦਿੰਦੇ ਬਿੱਲ ਕਿੰਨੇ ਦਾ ਦਿੰਦੇ ਹੋ, ਇਹ ਵੀ ਨੈਕਸਿਸ ਹੈਗਾ। ਇਹ ਓਵਰਆਲ ਇਹ ਬਟਾਲਾ ਰੋਡ ਦੇ ਉੱਤੇ ਸਾਰੇ ਰੋਡ ਦੇ ਜਿੰਨੇ ਵੀ ਹਸਪੀਟਲ ਹੈਗੇ ਆ, ਇੱਥੇ ਇਹ ਦਿੱਕਤਾਂ ਹੈਗੀਆਂ। ਇੱਕ ਕਾਰਪੋਰੇਟ ਹਸਪੀਟਲ ਦਾ ਵੀ ਮਸਲਾ, ਉਹ ਇੱਕ ਦੋ ਦਿਨਾਂ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ। ਉਹਦੇ ਵਿੱਚ ਲਾਸ਼ ਹੀ ਜ਼ਬਤ ਕਰਕੇ ਰੱਖ ਲਈ ਤੇ ਵਾਲਮੀਕੀ ਜਥੇਬੰਦੀ ਆਣ ਕੇ ਛੁਡਾ ਕੇ ਜਾਂਦੀਆਂ। ਮਤਲਬ ਕਿ ਇੱਥੋਂ ਦੀ ਜਾਂ ਤੇ ਚੌਂਕੀ ਮਿਲੀ ਹੋਈ ਹੈ, ਇੱਥੋਂ ਦਾ ਪ੍ਰਸ਼ਾਸਨ ਮਿਲਿਆ ਇਹਨਾਂ ਦੇ ਨਾਲ ਕਿ ਭਾਈ ਸਾਹਿਬ ਤੁਸੀਂ ਜੋ ਮਰਜ਼ੀ ਪਰਿਵਾਰ ਨਾ ਕਰੋ, ਮਰੀਜ਼ ਨਾ ਕਰੋ ਤੇ ਤੁਹਾਨੂੰ ਖੁੱਲੀ ਛੂਟ ਆ, ਅਸੀਂ ਤੁਹਾਨੂੰ ਸੇਵ ਕਰਨ ਤੇ ਲੱਗੇ। ਅੱਜ ਐਸਐਚਓ ਸਾਹਿਬ ਆਏ, ਮੈਂ ਐਸਐਚਓ ਸਾਹਿਬ ਨੂੰ ਕੀਤਾ ਕਿ ਭਾਈ ਸਾਹਿਬ ਤੁਹਾਡੇ ਵੱਲੋਂ ਕੀ ਕਾਰਵਾਈ ਹੈਗੀ? ਕਹਿੰਦੇ ਜੇ 55 ਇਹਨਾਂ ਦਾ ਲੱਗਾ ਆ ਤੇ ਹੋਰ ਇਹਨਾਂ ਨੂੰ ਥੋੜੀ ਦੁਵਿਧਾ 'ਚ ਪਾਈਏ, ਉਹਨੂੰ ਪੇਸ਼ੈਂਟ ਨੂੰ ਕਹੋ ਤੁਸੀਂ ਆਪਣਾ ਸਿਵਲ ਸਰਜਨ ਕੋ ਜਾਓ, ਫਲਾਣੇ ਕੋ ਜਾਓ, ਧਮਕਾਣੇ ਕੋ ਜਾਓ, ਰੂਲਸ ਫੋਲੋ ਕਰੋ। ਭਾਈ ਸਾਹਿਬ ਜਿਹੜਾ ਬੰਦਾ ਚੱਲ ਹੀ ਨਹੀਂ ਸਕਦਾ ਉਹ ਰੂਲਸ ਕਿੱਥੋਂ ਫੋਲੋ ਕਰ ਲੇਗਾ? ਜਦ ਪ੍ਰਸ਼ਾਸਨ 'ਚ ਇੰਨੀ ਕੈਪੇਬਿਲਿਟੀ ਹੈਗੀ ਆ ਕਿ ਆਪਣੀ ਸਰਕਾਰੀ ਸੁਵਿਧਾਵਾਂ ਦੇ ਵਿੱਚ ਉਸ ਪਰਸਨ ਨੂੰ ਲੈ ਕੇ ਕਰਵਾਇਆ ਜਾਵੇ, ਤੇ ਮੈਂ ਮੰਨਦਾ ਕਿ ਪ੍ਰਸ਼ਾਸਨ, ਪੰਜਾਬ ਦਾ ਪ੍ਰਸ਼ਾਸਨ ਬਹੁਤ ਨਾਈਸ ਹੈਗਾ। ਲੇਕਿਨ ਜੇ ਪੰਜਾਬ ਦਾ ਪ੍ਰਸ਼ਾਸਨ ਗੱਲਾਂ ਜੋਗਾ ਹੈਗਾ ਤੇ ਭਾਈ ਸਾਹਿਬ ਉਹਨੂੰ ਮਾਨਸਿਕ ਸਥਿਤੀ ਪਤਾ ਕਰਨੀ ਪੈਣੀ ਪਰਿਵਾਰ ਦੀ ਕਿਤੇ।
ਕੀ ਮੰਗ ਕਰਦੇ ਹੋ?
ਸਾਡੀ ਪਰ ਮੰਗ ਇਹੀ ਹੈ ਕਿ ਜੋ ਬਣਦੀ ਕਾਰਵਾਈ ਪ੍ਰਸ਼ਾਸਨ ਵੱਲੋਂ ਇਸ ਡਾਕਟਰ ਦੇ ਉੱਤੇ ਕੀਤੀ ਜਾਵੇ ਤਾਂ ਜੋ ਅੱਗੇ ਕਿਸੇ ਗਰੀਬ ਵਰਗ ਦਾ, ਕਿਸੇ ਮਜ਼ਦੂਰ ਦਾ ਕਿਤੇ ਇਹੋ ਜਿਹਾ ਬੱਜੀ ਨਾ ਬਣਾਇਆ ਜਾਵੇ ਜੋ ਉਹਦੀ ਉਹ ਜਿਹੜੇ ਕਿ ਆਪਣੇ ਫਿਜ਼ੀਕਲੀ ਹੈਂਡੀਕੈਪ ਨਾ ਹੋ ਸਕੇ, ਜਿਹਨੂੰ ਕਹਿੰਦੇ ਫਿਜ਼ੀਕਲੀ ਹੈਂਡੀਕੈਪ ਨਾ ਹੋ ਸਕੇ।
ਪਰਿਵਾਰਕ ਮੈਂਬਰ ਨੂੰ ਬੰਦੀ ਵੀ ਬਣਾਏਗਾ ਹਸਪੀਟਲ ਦੇ ਅੰਦਰ?
ਹਾਂਜੀ, ਪਰਿਵਾਰਕ ਮੈਂਬਰ ਨੂੰ ਅੰਦਰ ਜਦੋਂ ਗੱਲ ਕਰਨ ਜਾਂਦੇ ਆ ਤੇ ਬਾਹਰ ਡਾਕਟਰ ਵੱਲੋਂ ਬਾਹਰ ਤਿੰਨ ਚਾਰ ਬੰਦੇ ਖਿਲਾਰ ਕੇ ਉਹਨਾਂ ਨੂੰ ਧਮਕਾਇਆ ਵੀ ਜਾਂਦਾ ਆ, ਲੇਕਿਨ ਪ੍ਰਸ਼ਾਸਨ ਫੇਰ ਵੀ ਕਹਿੰਦੇ ਆ ਕਿ ਕੋਈ ਚੱਕਰ ਨਹੀਂ ਭਾਈ ਸਾਹਿਬ, ਤੁਸੀਂ ਜੋ ਮਰਜ਼ੀ ਕਰੋ, ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ।
ਸਾਡੀ ਅਗਲੀ ਕਾਰਵਾਈ ਕੀ ਹੋਏਗੀ?
ਸਾਡੀ ਅਗਲੀ ਇਹ ਕਾਰਵਾਈ ਹੋਏਗੀ, ਜੇ ਕਰਨਗੇ ਠੀਕ ਆ, ਨਹੀਂ ਤਾਂ ਭਾਈ ਸਾਹਿਬ ਇਹਨਾਂ ਹਸਪੀਟਲਾਂ ਦੀ ਲਿਸਟ ਕਢਾ ਕੇ ਡੀਸੀ ਨੂੰ ਮਿਲਿਆ ਜਾਏਗਾ ਕਿ ਇਹਨਾਂ ਹਸਪੀਟਲਾਂ ਦੇ ਵਿੱਚ ਨੈਗਲੀਜੈਂਸ ਹੁੰਦੀ ਆ ਤੇ ਇਹ ਨੈਗਲੀਜੈਂਸ ਦੇ ਕਾਰਨ ਕਈ ਲੋਕੀ ਬੱਜੀ ਹੋ ਜਾਂਦੇ ਆ। ਉਸ ਦਾ ਕਾਰਨ ਹੈਗਾ ਕਿ ਇਹਨਾਂ ਹਸਪੀਟਲਾਂ ਦੇ ਜਿਹੜੇ ਆ ਲਾਇਸੈਂਸ ਆ ਉਹ ਰੱਦ ਕੀਤੇ ਜਾਣ, ਇਹਨਾਂ ਨੂੰ ਅੰਡਰ ਟ੍ਰੇਨਿੰਗ ਕਿਤੇ ਨਾ ਕਿਤੇ ਰੱਖਿਆ ਜਾਵੇ। ਜੈ ਭੀਮ।
ਪਹਿਲੇ ਆਪਰੇਸ਼ਨ ਹੋਇਆ ਸੀ ਤੇ ਹੁਣ ਉਹਨਾਂ ਦਾ ਗੋਡਾ ਹੋ ਗਿਆ ਜਾਮ ਤੇ ਕਹਿੰਦੇ ਸਾਨੂੰ ਪੈਸੇ ਦਿਓ।
ਜੀ। ਇਹ ਕਦੋਂ ਦਾ ਹੋਇਆ ਸੀ ਆਪਰੇਸ਼ਨ?
2 ਕੁ ਮਹੀਨੇ ਪਹਿਲੇ।
ਉਦੋਂ ਕਿੰਨੇ ਪੈਸੇ ਲੱਗੇ ਸੀ ਇਹਨਾਂ ਦੇ?
ਤੁਹਾਨੂੰ ਪਤਾ ਹੀ ਨਹੀਂ, ਨਵਪ੍ਰੀਤ ਹਸਪਤਾਲ ਹੋਇਆ ਨਾ।
ਤੇ ਤੁਹਾਡੇ ਬਾਅਦ ਧਰਨਾ ਕਿਉਂ ਲਾਉਂਦੇ?
ਉੱਥੇ ਡਾਕਟਰ ਸਾਹਿਬ ਨੇ ਕੀਤਾ ਹੁਣ ਆਪਰੇਸ਼ਨ ਜਾ ਕੇ।
ਅੱਛਾ, ਇੱਥੋਂ ਦੇ ਡਾਕਟਰ ਸਾਹਿਬ ਨੇ ਉੱਥੇ ਆਪਰੇਸ਼ਨ ਕੀਤਾ?
ਯੈਸ।
ਤਾਂ ਕਰਕੇ। ਤਾਂ ਉਹ ਡਾਕਟਰ ਸਾਹਿਬ ਕੌਣ ਨੇ ਜਿਨ੍ਹਾਂ ਨੇ ਕੀਤਾ ਆਪਰੇਸ਼ਨ?
ਨਹੀਂ, ਉਹ ਡਾਕਟਰ ਸਾਹਿਬ ਹੈਗੇ ਨੇ, ਆ ਜਾਣਗੇ ਜੀ, ਘਰ।
ਕਿੱਥੇ ਨੇ ਇਸ ਵੇਲੇ? ਸਰ, ਆਪਣੇ ਬਾਰੇ ਜਾਣਕਾਰੀ ਦੇ ਦਿਓ, ਕਿਹੜਾ ਹਸਪੀਟਲ ਹੈ, ਤੁਹਾਡਾ ਨਾਮ ਕੀ ਹੈ?
ਮੈਂ ਡਾਕਟਰ ਸੁਨੰਦਨ ਆਰੋਗਿਆ ਹਸਪੀਟਲ।
ਠੀਕ ਹੈ।
ਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਜਦੋਂ ਅਸੀਂ ਗੱਲ ਕਰਨ ਲਈ ਪਰਿਵਾਰ ਮੈਂਬਰ ਕੇ ਗਏ ਤਾਂ ਉਹਨਾਂ ਨੂੰ ਬੰਦੀ ਬਣਾਇਆ ਗਿਆ ਅੰਦਰ।
ਇਹ ਵੀ ਆਰੋਪ ਲਗਾਇਆ
ਕਹਿੰਦੇ ਬੰਦਕ ਬਣਾ ਲਿਆ, ਉਹ ਆਰੋਪ ਲਗਾ ਰਹੇ ਨੇ, ਤੁਹਾਡੇ ਵੱਲੋਂ ਕੀ ਹੈ?
ਪੇਸ਼ੈਂਟ ਆਪਰੇਸ਼ਨ ਹੀ ਨਹੀਂ ਹੋਇਆ ਇੱਥੇ ਯਾਰ।
ਅੱਛਾ ਜੀ, ਠੀਕ ਹੈ, ਠੀਕ।
ਆਪਰੇਸ਼ਨ ਤਾਂ ਨਵਪ੍ਰੀਤ ਹਸਪਤਾਲ ਹੋਇਆ।
ਓਕੇ ਓਕੇ, ਚਲੋ।
They are demanding money.
Fine.